ਇੱਕ ਭਾਈ ਜ਼ਿਮੀਂਦਾਰ ਸੀਗਾ ਤੇ ਅੱਗੇ ਹਾਲੀਆਂ ਦੇ ਕੰਮ ਹੁੰਦੇ, ਹਲ ਵਾਹੁੰਦੇ, ਪਹਿਰ ਤੜਕੇ ਉੱਠ ਕੇ ਜਾਂਦੇ ਤਾਰੇ ਦੇ ਹਿਸਾਬ ਨਾਲ। ਅੱਗੇ ਟਾਈਮ ਟੂਮ ਹੁੰਦੇ ਨਹੀਂ ਤੇ ਉਹ ਟਾਈਮਾਂ 'ਚ। ਤੇ ਆਹ ਘੜੀਆਂ ਟਾਈਮ ਤਾਂ ਖੈਰ ਮੇਰੇ ਵੀ ਸੁੱਤ 'ਚ ਮਗਰੋਂ ਆਏ ਨੇ। ਤੇ ਉਹ ਭਾਈ ਹਾਲੀ ਜਦੋਂ ਅੱਗੇ ਹਲ ਵਾਹੁਣ ਜਾਂਦੇ, ਉਹ ਇੱਕ ਦੂਜੇ ਨਾਲ ਹਾਲੀ ਖਿਝ ਕਰਦੇ ਹੁੰਦੇ। ਟੱਲੀਆਂ ਦੇ ਵਿੱਚ ਜਾਂ ਰੂੰ ਪਾ ਲੈਣੀ ਜਾਂ ਟੱਲੀਆਂ ਲਾਹ ਲੈਣੀਆਂ ਡੰਗਰਾਂ ਤੋਂ ਬਲਦਾਂ ਦੀਆਂ, ਵੀ ਦੂਜੇ ਨੂੰ ਪਤਾ ਨਾ ਲੱਗ ਜੇ ਵੀ ਹਾਲੀ ਲੰਘ ਗਿਆ। ਉਹ ਜ਼ਿਮੀਂਦਾਰ ਤੇ ਥੋੜ੍ਹਾ ਜਿਹਾ ਵਿਚਾਰਾ ਸਿੱਧਾ ਸਾਦਾ, ਉਹਦੇ ਕੋਲੇ ਇੱਕੋ ਹੀ ਬਲਦ ਤੀ ਜ਼ਿਮੀਂਦਾਰ ਕੋਲੇ। ਉਹ ਜਾਣੀ ਕਿ ਖੇਤੀ ਕਰਦਾ ਕਿਸੇ ਨਾਲ ਰਲ ਮਿਲ ਕੇ, ਬੀੜ੍ਹੀ ਤੇ ਲਾ ਲੈ ਜਾਂ ਕਿਵੇਂ ਲਾ ਲੈ। ਉਹਨੇ ਭਈ ਆਪਦੇ ਕਿਸੇ ਰਿਸ਼ਤੇਦਾਰ ਨੂੰ ਕਹਿੰਦਾ ਵੀ ਮੈਨੂੰ ਕਿਸੇ ਨੇ ਬਲਦ ਢਾਂਡਾ ਨਹੀਂ ਦਿੱਤਾ, ਵੀ ਮੈਨੂੰ ਬਲਦ ਦੇ ਦੇ, ਵੀ ਮੈਂ ਆਪਦੀ ਜ਼ਮੀਨ ਵਾਹ ਕੇ ਬੀਜ ਕੇ ਮੈਂ ਬਲਦ ਤੇਰਾ ਸਮਾ ਜੂੰ। ਉਹ ਕਹਿੰਦਾ ਵੀ ਮੈਂ ਤਾਂ ਨਹੀਂ ਦੇ ਸਕਦਾ, ਮੇਰੇ ਬਲਦ ਇੱਕ ਦੋ ਹੀ ਨੇ ਹੀ, ਮੇਰਾ ਕੰਮ ਆ ਖਾਸਾ, ਤੂੰ ਐਂ ਕਰ ਫਲਾਨੇ ਥਾਂ ਜਿਹੜੀ ਆਪਣੀ ਰਿਸ਼ਤੇਦਾਰੀ ਆ ਉਹ ਤੋਂ ਲਿਆ। ਗੱਲ ਮੁੱਕਦੀ ਕਰ ਮੁੰਡਿਆਂ ਦੀ ਮਾਸੀ ਦੇ ਕੋਲੇ ਵਗ ਗਿਆ, ਜਵਾਕਾਂ ਦੀ ਕੋਲੇ, ਆਪਦੇ ਮੰਨ ਲਾ ਸਾਢੂ ਕੋਲੇ ਲਾ ਲੈ। ਕਹਿੰਦਾ ਬਾਈ ਮੈਨੂੰ ਬਲਦ ਦੇ ਦੇ। ਉਹ ਕਹਿੰਦਾ ਬਲਦ ਤਾਂ ਲੈ ਜਾ, ਵਾਹ ਬੀਜ ਕੇ ਛੱਡ ਜੀਂ। ਕਹਿੰਦਾ ਚੰਗਾ। ਹੁਣ ਵਿਚਾਰਾ ਬਲਦ ਲਈ ਆਉਂਦਾ ਤੇ ਹੁਣ ਤੜਕੇ ਜਾਇਆ ਕਰੇ ਵਿਚਾਰਾ। ਉਹ ਹੌਲੀ ਹੌਲੀ ਭਾਈ ਕਿਤੇ ਬੱਚਿਆਂ ਦੀ ਮਾਂ ਢਿੱਲੀ ਮੱਠੀ ਤੀ, ਗੁਜ਼ਰ ਗਈ। ਜਦੋਂ ਗੁਜ਼ਰੀ, ਉਹ ਕਹਿੰਦਾ ਵੀ ਉੱਧਰੋਂ ਦਾਣੇ ਰਲਾਉਣ ਵਾਲੇ ਪਏ ਨੇ, ਸਮਝ ਲੈ, ਉੱਧਰੋਂ ਘਰੇ ਮੇਰਾ ਸਾਲਾ ਹੁਣ ਸਰਦਾ ਨਹੀਂ ਰਹੇ ਬਿਨਾਂ। ਉਹਨੇ ਜਵਾਕਾਂ ਦੀ ਮਾਸੀ ਸੱਦ ਲਈ। ਅੱਛਾ। ਵੀ ਤੁਸੀਂ ਘਰੇ ਜਵਾਕਾਂ ਕੋਲੇ ਰਹਿ, ਮੈਂ ਖੇਤ ਦਾਣੇ ਰਲਾ ਦਿਆਂ, ਵੀ ਚਾਰ ਮਣ ਹੋ ਜਾਣਗੇ, ਖਾ ਲਾਂਗੇ। ਹੁਣ ਮਾਸੀ ਇਹੀ ਜਿਹੀ ਦੇਖੀ, ਮਾਸੀ ਕਹਿੰਦੀ ਆ ਜਾਊ ਕੋਈ ਨਾ। ਤੇ ਮਾਸੀ ਆ ਗਈ, ਪੰਜ ਚਾਰ ਦਿਨ ਰਹੀ। ਉਹ ਜਵਾਕਾਂ ਨੂੰ ਕਹਿੰਦੀ, ਭਾਈ ਐਂ ਕਰੋ, ਤੁਸੀਂ ਮੇਰੇ ਕੋਲੇ ਵਗ ਚੱਲੋ ਦੋਨੇ ਤਿੰਨੇ, ਵੀ ਮੈਂ ਮੰਨ ਕੇ ਚੱਲ ਵੀ ਇੱਥੇ ਮੈਨੂੰ ਬੈਠਣਾ ਔਖਾ ਹੈ। ਅੱਛਾ। ਵੀ ਚੱਲ ਤੇਰਾ ਪਿਓ ਆਊਗਾ, ਆਪਦੀਆਂ ਦੋ ਗੁੱਲੀਆਂ ਲਾਹ ਲੂ ਜਾਂ ਭਾਈ ਇੱਧਰ ਖਾ ਲੂ ਗੁਆਂਢੀਆਂ ਦੇ, ਵੀ ਤੁਸੀਂ ਮੇਰੇ ਨਾਲ ਵਗ ਚੱਲੋ ਭਾਈ, ਮੈਨੂੰ ਵੀ ਉੱਥੇ ਔਖਾ ਹੈ। ਹੁਣ ਤਿੰਨੇ ਜਵਾਕਾਂ ਨੂੰ ਲੈ ਗਈ ਮਾਸੀ। ਲਿਜਾ ਕੇ ਭਾਈ ਉੱਥੇ ਹੁਣ ਜਵਾਕ ਇੱਥੇ ਤਾਂ ਆਪਦੇ ਮਾਂ ਪਿਓ ਕੋਲੇ ਤਾਂ ਸੌ ਉਹ ਕਰਨਾ ਤੇ ਹੁਣ ਬਗਾਨਾ ਬਗਾਨਾ ਹੀ ਹੁੰਦਾ ਹੈ। ਮਾਸੀ ਨੇ ਤਾਂ ਲਾ ਲਏ ਕੰਮਾਂ ਤੇ। ਅੱਛਾ। ਕੰਮਾਂ ਤੇ ਲਾਏ ਤੇ ਆਪਦੇ ਜਵਾਕਾਂ ਨੂੰ ਭਾਈ ਸਰਦਾਰੀ ਵਾਂਗੂ ਰੱਖਿਆ ਕਰੇ, ਉਹਨਾਂ ਤੋਂ ਕੰਮ ਕਰਾਇਆ ਕਰੇ।
ਉਹ ਕਿਤੇ ਜਵਾਕਾਂ ਦਾ ਪਿਓ ਵਗ ਗਿਆ ਮਿਲਣ। ਅੱਛਾ। ਵੱਡਾ ਮੁੰਡਾ ਹੁਸ਼ਿਆਰ ਤੀ। ਜਾ ਕੇ ਕਹਿੰਦਾ, ਪੁੱਤ ਕਿਵੇਂ ਲੰਘਦਾ ਟਾਈਮ? ਉਹ ਅੱਖਾਂ ਚੋਂ ਹੰਝੂ ਸਿੱਟਣ ਲੱਗ ਗਿਆ। ਕਹਿੰਦਾ, ਕੀ ਗੱਲ? ਕਹਿੰਦਾ, ਪਾਪਾ ਗੱਲ ਤੈਨੂੰ ਮੈਂ ਕੀ ਦੱਸਾਂ। ਕਹਿੰਦਾ, ਜਿਹੜੀ ਮਾਸੀ ਕੋਲੇ ਸਾਨੂੰ ਤੋਰਿਆ ਤੈਂ, ਤੇ ਇਹ ਲੱਖ ਮਾਸੀ ਆ, ਗੋਦ ਮਾਂ ਵਾਲੀ ਨਹੀਂ ਹੈਗੀ। ਕਹਿੰਦਾ, ਕਿਉਂ? ਕਹਿੰਦਾ, ਨਾ। ਕਹਿੰਦਾ, ਕੀ ਗੱਲ? ਕਹਿੰਦਾ, ਫਿਰ ਤੂੰ ਐਂ ਕਰ, ਅੱਜ ਰਹਿ ਪਾ, ਲੁਕ ਕੇ ਦੇਖ ਲਈਂ। ਕਹਿੰਦਾ, ਚੱਲ ਨਹੀਂ ਮਾਸੀ ਆ ਤੁਹਾਡੀ, ਵੀ ਚੱਲ ਆਪਣਾ ਟਾਈਮ ਲੰਘ ਜੂ। ਕਹਿੰਦਾ, ਏਦੂੰ ਤਾਂ ਅਸੀਂ ਘਰੇ ਭੁੱਖੇ ਚੰਗੇ। ਅੱਛਾ। ਨਹੀਂ ਰੋਟੀ ਪੱਕੂ ਨਹੀਂ ਸਹੀ, ਘਰੇ ਭੁੱਖੇ ਤਾਂ ਸੌਂ ਜਾਂਗੇ, ਇੱਥੇ ਤਾਂ ਨਾ ਅਸੀਂ ਭੁੱਖੇ ਨਾ ਰੱਜੇ। ਕਹਿੰਦਾ ਵੀ ਠੀਕ ਹੈ, ਚੱਲ ਮੈਂ ਰਹਿਣਾ ਹੈ। ਰਹਿ ਪਿਆ ਉਹ। ਉਹੀ ਗੱਲ ਭਈ ਜਦੋਂ ਰਾਤ ਨੂੰ ਕਹਿੰਦਾ ਆਥਣੇ ਜੇ, ਕਹਿੰਦਾ ਮੈਂ ਤਾਂ ਜਾਨਾ। ਉਹ ਕਹਿੰਦੇ, ਤੂੰ ਰਾਤ ਕੱਟ ਲੈ। ਕਹਿੰਦਾ, ਨਾ ਮੈਂ ਤਾਂ ਜਾਨਾ, ਮੇਰਾ ਮਗਰ ਪਸ਼ੂ ਢਾਂਡੇ ਦਾ ਔਖਾ ਹੈ। ਅੱਛਾ। ਉਹਨੇ ਆਖਿਆ ਵੀ ਚੱਲ ਜਾਣ ਦੇ। ਵਗ ਗਿਆ ਭਾਈ, ਜਦੋਂ ਉਹਨੇ ਦੇਖ ਲਿਆ ਵੀ ਹੁਣ ਤਾਂ ਵਗ ਗਿਆ ਹੋਊ ਵਾਹਵਾ ਵਾਟ, ਉਹਨੇ ਤਾਂ ਲਾ ਲਏ ਜਵਾਕ ਕੰਮ ਤੇ, ਕਿਸੇ ਨੂੰ ਕਹੇ ਕੱਖ ਪਾ, ਕਿਸੇ ਨੂੰ ਕਹੇ ਕੁਛ ਕਰ, ਕਿਸੇ ਨੂੰ ਕੁਛ ਕਰ। ਉਹਨੇ ਵੇਖ ਲਏ ਲੁੱਕ ਕੇ। ਉਹ ਭਾਈ ਗੇੜਾ ਦੇ ਕੇ ਮੁੜ ਆਇਆ। ਕਹਿੰਦੇ, ਤੂੰ ਮੁੜ ਆਇਆ? ਕਹਿੰਦਾ, ਮੇਰੇ ਯਾਦ ਆ ਗਿਆ ਵੀ ਭਾਈ ਮੈਂ ਮੁੰਡਿਆਂ ਨੂੰ, ਜਵਾਕਾਂ ਨੂੰ ਕੇਰਾਂ ਲਿਜਾਣਾ ਹੈਗਾ ਘਰੇ, ਵੀ ਪਰਸੋਂ ਕੁ ਤੱਕ ਮੈਂ ਛੱਡ ਜੂੰ। ਕਹਿੰਦੇ, ਜਵਾਕਾਂ ਦਾ ਰਹਿਣ ਦੇ। ਕਹਿੰਦਾ, ਨਹੀਂ ਮੈਂ ਲੈ ਕੇ ਜਾਊਂ। ਉਹਨੇ ਪਿਆ ਦੇ ਤਿੰਨੇ ਜਵਾਕ ਲਾ ਲਏ ਮੂਹਰੇ ਵੀ ਚਲੋ ਚੱਲੀਏ। ਤੇ ਪੰਜ ਸੱਤ ਦਿਨ ਲੰਘੇ, ਪੰਜ ਸੱਤ ਦਿਨਾਂ ਪਿੱਛੋਂ ਮਾਸੀ ਨੇ ਫੇਰ ਮਾਰਿਆ ਚੱਕਰ ਵੀ ਚੱਲ ਮੈਂ ਜਵਾਕਾਂ ਨੂੰ ਲਿਆਉਣੀ ਆ ਜਾ ਕੇ। ਤੇ ਉਹ ਜਦੋਂ ਭਾਈ ਜਵਾਕਾਂ ਦਾ ਪਿਓ ਕਹਿ ਗਿਆ ਵੀ ਜੇ ਮਗਰੋਂ ਮੂਹਰੋਂ ਆਵੇ ਤੁਸੀਂ ਜਾਣਾ ਨਹੀਂ ਮੇਰੇ ਬਿਨਾਂ ਪੁੱਛੇ। ਅੱਛਾ। ਕਹਿੰਦੇ, ਚੰਗਾ। ਉਹ ਭਾਈ ਕਹਿੰਦੇ, ਮਾਸੀ ਮੇਰੇ ਪਿਓ ਨੂੰ ਆ ਜਾਣ ਦੇ, ਅਸੀਂ ਬਾਅਦ ਚੱਲਾਂਗੇ। ਕਹਿੰਦੀ, ਮੈਨੂੰ ਐਂ ਦੱਸੋ, ਤੁਹਾਡੇ ਪਿਓ ਨੂੰ ਕਿਸੇ ਤੁਸੀਂ ਐਂ ਤਾਂ ਨਹੀਂ ਦੱਸਿਆ ਵੀ ਇਹ ਕੰਮ ਕਰਾਉਂਦੀ ਆ ਮੈਥੋਂ? ਕਹਿੰਦਾ, ਦੱਸਿਆ ਤਾਂ ਅਸੀਂ ਕੁਛ ਨਹੀਂ, ਦੇਖ ਲਿਆ। ਕਹਿੰਦੀ, ਤਾਂ ਮੈਂ ਜਾਨੀ ਐ, ਫੇਰ ਆਊਂ। ਉਹ ਵੱਡਾ ਮੁੰਡਾ ਤੀ ਕਹਿੰਦਾ, ਉਹ ਤੀ ਹੁਸ਼ਿਆਰ। ਉਹ ਕਹਿੰਦਾ, ਮਾਸੀ ਐ ਨਹੀਂ ਮੈਂ ਜਾਣ ਦਿੰਦਾ। ਕਹਿੰਦਾ, ਕਿਉਂ? ਕਹਿੰਦਾ, ਨਾ ਮੇਰੇ ਪਿਓ ਨੂੰ ਆ ਜਾਣ ਦੇ। ਅੱਛਾ। ਉਹ ਦੂਜੇ ਨੂੰ ਕਹਿੰਦਾ ਵੀ ਐਂ ਕਰ, ਪਿਓ ਨੂੰ ਲਿਆ ਸੱਦ ਕੇ ਖੇਤ ਚੋਂ। ਅੱਛਾ। ਉਹ ਤਾਂ ਡੱਕਰਦਾ ਖੇਤ ਨੂੰ, ਉਹ ਆਪ ਉਹਨੇ ਮਾਸੀ ਨੂੰ ਲਾਤਾ ਬਾਹਰ। ਹੁਣ ਉਹ ਹਿਸਾਬ ਲੈਣ ਲੱਗ ਗਿਆ। ਅੱਛਾ ਜੀ। ਮੁੰਡਾ ਕਹਿੰਦਾ, ਮਾਸੀ, ਕਹਿੰਦੇ ਹਾਂ। ਕਹਿੰਦਾ, ਜੇ ਸਾਡੀ ਮਾਂ ਤੇਰੇ ਜਵਾਕਾਂ ਨਾਲ ਐਂ ਕਰਦੀ, ਤੈਨੂੰ ਕਿੰਨਾ ਗੁੱਸਾ ਆਉਂਦਾ ਤੀ? ਕਹਿੰਦੀ, ਇਹ ਤਾਂ ਪੁੱਤ ਟਾਈਮ ਟਾਈਮ ਦੀ ਗੱਲ ਹੈ। ਹਾਂ। ਕਹਿੰਦਾ, ਫਿਰ ਉਹੀ ਟਾਈਮ ਆ ਗਿਆ।
ਠੀਕ ਹੈ।
ਕਹਿੰਦਾ, ਕਿਉਂ? ਕਹਿੰਦਾ, ਐਸ ਹੱਥ ਕਰ ਲੈ, ਐਸ ਹੱਥ ਭਰ ਲੈ। ਹਾਂ। ਟਾਈਮ ਆ ਗਿਆ, ਕਹਿੰਦਾ, ਮੇਰੇ ਪਿਓ ਆਉਂਦਾ ਖੇਤੋਂ। ਹਾਂ।
ਆ ਗਿਆ ਭਈ ਉਹਦਾ ਪਿਓ। ਉਹ ਕਹਿੰਦਾ ਵੀ ਮੈਂ ਤੇਰੇ ਕੋਲੇ ਜਵਾਕ ਪਾਲਣ ਤੋਰੇ ਤੀ, ਵੀ ਚੱਲ ਇਹਨਾਂ ਦੀ ਮਾਂ ਮਰ ਗਈ, ਵੀ ਤੂੰ ਵੀ ਮਾਂ ਈ ਐ, ਵੀ ਪਲ ਜਾਣਗੇ। ਕਹਿੰਦਾ ਤੈਂ ਮੇਰੇ ਜਵਾਕ ਜਾਂਦੇ ਕੰਮ ਤੇ ਲਾ ਲਏ ਨਿੱਕੇ ਨਿੱਕੇ ਬਲੂਰ, ਤੂੰ ਰੋਟੀ ਇਹਨਾਂ ਨੂੰ ਬੇਹੀ ਦਿੰਦੀ ਰਹੀ ਐ। ਕਹਿੰਦੀ ਗੱਲ ਸੁਣ ਗੱਲ ਮੇਰੀ। ਕਹਿੰਦਾ ਹਾਂ। ਕਹਿੰਦੀ ਜੇ ਮਾਸੀ ਭਲਾਂ ਦੀ ਮਾਂ ਦਾ ਮੋਹ ਦੇ ਜੇ, ਤਾਂ ਕਹਿੰਦੀ ਫਿਰ ਦੂਜਾ ਵਿਆਹ ਕਰਾਉਣ ਦੀ ਨਹੀਂ ਕਿਸੇ ਨੂੰ ਲੋੜ ਪੈਂਦੀ। ਕਹਿੰਦੀ ਕੀ ਗੱਲ? ਕਹਿੰਦੀ ਰੂਪ ਬਸੰਤ ਹੋਰਾਂ ਦੀ ਮਾਂ ਨੇ ਵੀ, ਉਹਨੇ ਚਿੜਾ ਚਿੜੀ ਵਾਲਾ ਹਾਲ ਦੇਖਿਆ ਤੀ, ਤਾਂਹੀਓ ਕਿਹਾ ਤੀ ਖੜਕ ਸਿੰਘ ਰਾਜੇ ਨੂੰ ਵੀ ਦੂਜਾ ਵਿਆਹ ਨਾ ਕਰਾਈਂ। ਕਹਿੰਦਾ ਮੈਂ ਤਾਂ ਕਰਾਇਆ ਨਹੀਂ, ਤੂੰ ਬਿਨਾਂ ਵਿਆਹ ਤੋਂ ਹੀ ਮਾਂਜ ਕੀਤੀ। ਇਹ ਤਾਂ ਕਹਿੰਦੀ ਸ਼ਾਬਾਸ਼ ਏ, ਤੇਰਾ ਮੁੰਡਾ ਹੁਸ਼ਿਆਰ ਤੀ, ਤੁਸੀਂ ਬਚ ਰਹੇ। ਕਹਿੰਦੀ ਹੌਲੀ ਹੌਲੀ ਮੈਂ ਤੇਥੋਂ ਵਿੱਚੇ ਜਾਇਦਾਦ ਲੈ ਕੇ ਜਾਂਦੀ, ਇੱਕ ਬਲਦ ਵੱਟੇ। ਕਹਿੰਦੀ ਕਿਉਂ? ਕਹਿੰਦੀ ਔਲਾਦ ਆਪ ਦੀ ਚੰਗੀ ਹੁੰਦੀ ਐ, ਦੂਜੀ ਨੂੰ ਕੋਈ ਨਹੀਂ ਮੰਨਦਾ ਹੁੰਦਾ। ਉਹ ਕਹਿੰਦਾ ਮੰਨ ਗਿਆ ਤੈਨੂੰ ਮੈਂ, ਸ਼ਾਬਾਸ਼ ਏ। ਤੇ ਉਹ ਕਹਿੰਦਾ ਐਂ ਕਰ, ਹੁਣ ਤੂੰ ਜਾ, ਮੇਰੇ ਘਰ ਵੱਲ ਨਾ ਝਾਕੀਂ। ਉਹ ਕਹਿੰਦੀ ਬਲਦ ਲਾ ਮੂਹਰੇ ਮੇਰਾ। ਉਹ ਕਹਿੰਦਾ ਬਲਦ ਮੈਂ ਜਿਵੇਂ ਲੈ ਕੇ ਆਊਂ, ਮੈਂ ਛੱਡ ਕੇ ਆਊਂ। ਬਲਦ ਦਾ ਮੇਰੀ ਕੋਈ ਉਹ ਨਹੀਂ, ਬਲਦ ਮੈਂ ਛੱਡ ਕੇ ਆਊਂ। ਆਪਦੇ ਜਵਾਕਾਂ ਨੂੰ ਕਹਿੰਦਾ, ਲੈ ਪੁੱਤ ਤੁਸੀਂ ਰਹੋ ਘਰੇ, ਮੈਂ ਬਲਦ ਛੱਡਣ ਜਾਂਦਾ। ਤੇ ਜਦੋਂ ਬਲਦ ਛੱਡਣ ਗਏ ਭਾਈ, ਉਹਨੇ ਤਾਂ ਮੈਂ ਤਾਂ ਉਹੀ ਗੱਲ, ਮਾਸੀ ਨੇ ਤਾਂ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਐਂ ਕਰ, ਇਹਨੂੰ ਦਾਰੂ ਧਰ, ਜੇ ਕੁਛ ਕਰਨਾ ਹੈ। ਉਹ ਕਹਿੰਦਾ ਵੀ ਜਵਾਕ ਨਿਆਣੇ ਨੇ, ਤੂੰ ਕੀ ਕਰੇਂਗੀ? ਕਹਿੰਦੀ ਤੂੰ ਮੇਰੀ ਗੱਲ ਮੰਨ, ਦਾਰੂ ਧਰ ਇਹਦੇ ਮੂਹਰੇ। ਉਹਨੇ ਭਾਈ ਦਾਰੂ ਧਰ ਤੇ ਉਹ ਵੀ ਜਾਣੀ ਜਾਣ ਜ਼ਿਮੀਂਦਾਰ ਮੂਹਰੋਂ ਵੀ ਅੱਗੇ ਨਾ ਪਿੱਛੇ, ਮੈਨੂੰ ਅੱਗੇ ਤਾਂ ਭਾਵੇਂ ਪਾਣੀ ਨਹੀਂ ਕਿਸੇ ਨੇ ਪੁੱਛਿਆ, ਵੀ ਅੱਜ ਦਾਰੂ ਧਰਦੇ ਨੇ ਮੇਰੇ ਮੂਹਰੇ। ਉਹਨੇ ਫਿਰ ਕਿਹਾ, ਕਹਿੰਦੀ ਪੱਟ ਲਈ ਪੀਪੀ, ਕਹਿੰਦੀ ਘੁੱਟ ਘੁੱਟ ਪੀਤੀ। ਉਹ ਬੋਲਦਾ, ਕਹਿੰਦਾ ਐਡਾ ਕੱਚਾ ਨਹੀਂ ਮੈਂ। ਕਹਿੰਦਾ ਮੈਂ ਨਹੀਂ ਪੀਤੀ, ਤੇਰੇ ਪਤੀ ਨੇ ਪੀਤੀ। ਅੱਛਾ। ਉਹ ਐਂ ਕਹਿ ਕੇ ਭਾਈ ਆਪਦਾ ਮੰਜੇ ਤੋਂ ਖੜਾ ਹੋ ਗਿਆ। ਉਹ ਕਿ ਮਾਰੇ ਪੱਟਾਂ ਤੇ ਹੱਥ, ਉਹਨੂੰ ਪਤਾ ਸੀ ਵੀ ਹੁਣ ਇਹ ਸੁੱਤਾ ਰਹੂ। ਕਹਿੰਦੀ ਕਿ ਜਦੋਂ ਭਾਈ ਰੌਲਾ ਪੈ ਗਿਆ ਤੜਕੇ ਨੂੰ ਵੀ ਫਲਾਨਾ ਐਂ ਹੋ ਗਿਆ, ਫਲਾਨਾ ਐਂ ਹੋ ਗਿਆ। ਕਹਿੰਦੀ ਕੁੜੇ ਕੀ ਹੋਇਆ? ਕਹਿੰਦੀ ਭੈਣੇ ਪੱਟੀ ਤੀ ਪੀਪੀ, ਆਪ ਦੀ ਕੀਤੀ ਤੇ ਆਪ ਦੀ ਪੀਤੀ। ਕਹਿੰਦੀ ਹੁਣ ਕਿਸੇ ਨੂੰ ਕੀ ਦੱਸਾਂ ਵੀ ਕੀ ਕਰਿਆ। ਕਹਿੰਦੀ ਪੱਟ ਲਈ ਤੀ ਪੀਪੀ, ਆਪ ਨੇ ਕੀਤੀ, ਆਪ ਦੀ ਪੀਤੀ। ਉਹ ਕਹਿੰਦੀ ਭੈਣੇ ਅਸੀਂ ਤਾਂ ਜਾਣਦੇ ਨਹੀਂ। ਕਹਿੰਦੀ ਨਹੀਂ ਜਾਣਦੇ ਕਿ ਤੁਸੀਂ ਸਿੱਖਣ ਦੀ ਵੀ ਨਹੀਂ ਲੋੜ, ਇਹ ਕੰਮ ਨਾ ਕਰ ਲਿਓ ਜਿਹੜਾ ਮੈਥੋਂ ਹੋ ਗਿਆ। ਉਹ ਬੋਲਦਾ, ਕਹਿੰਦਾ ਕਿ ਉਹ ਥੋੜੇ ਚਿਰ ਪਿੱਛੋਂ ਭਾਈ ਪਿਛਲੇ ਪਹਿਰ ਲਾ ਲਾ ਜਾਂ 2 ਘੰਟੇ ਪਿੱਛੋਂ ਲਾ ਲਾ, ਆਉਣੀ ਤੀ ਅਗਲੇ ਨੇ, ਆ ਗਿਆ। ਤੇ ਉਹ ਬੈਠਾ ਬੈਠਾ ਭਾਈ ਉਹ ਰੋਈ ਜਾਂਦੀ ਐ, ਸਮਝ ਲੈ। ਤੇ ਕਹਿੰਦੀ ਵੀ ਜਿਵੇਂ ਵੈਣ ਪਾਉਂਦੀਆਂ ਨੇ ਸਿਰ ਦੀਆਂ ਸਾਹੀਆਂ।
ਉਹ ਕਹਿੰਦਾ, ਬੈਣ ਹੁਣ ਨਾ ਪਾ। ਕਹਿੰਦੀ, ਕੀ ਗੱਲ? ਕਹਿੰਦਾ, ਹੁਣ ਬੈਣ ਦਾ ਕੋਈ ਫਾਇਦਾ ਨਹੀਂ, ਇਹ ਪੱਟੀ ਪੀਪੀ ਕਹਿੰਦਾ ਆਪਦੀ ਕੀਤੀ। ਤੈਨੂੰ ਐਂ ਤੀ ਵੀ ਘੁੱਟ ਘੁੱਟ ਪੀਤੀ ਏ। ਕਹਿੰਦਾ, ਜਦੋਂ ਤੂੰ ਪੀਪੀ ਪੱਟ ਕੇ ਲਿਆਈ ਏਂ, ਕਹਿੰਦਾ ਮੇਰੇ ਚਾਰ ਅੱਖਾਂ ਤੀ, ਮੇਰੀ ਨਿਗਾਹ ਤੀ ਤੇਰੇ 'ਚ ਵੀ ਤੂੰ ਕੀ ਕਰ ਰਹੀ ਹੈ। ਕਹਿੰਦਾ, ਮੇਰੀ ਜ਼ਮੀਨ ਤੇ ਕੀਤੀ ਹੋਈ ਆਪਦੀ ਵੀ ਖਮਾ ਲਈ ਤੈਂ, ਆਪਦਾ ਹੀ ਮਾਰ ਲਿਆ। ਕਹਿੰਦਾ, ਮੇਰਾ ਤਾਂ ਕੀ ਕਰੇਂਗੀ ਹੁਣ? ਉਹ ਕਹਿੰਦੀ, ਫਿਰ ਇਹੀ ਆ ਮਾਸੀ। ਉਹਨੇ ਫਿਰ ਕਹਾ ਉਹਨੂੰ ਸੁਣਾਈ ਗੱਲ। ਕਹਿੰਦੀ, ਇਹੀ ਮਾਸੀ, ਜੇ ਕਹਿੰਦੀ ਮਾਂ ਹੁੰਦੀ ਤਾਂ ਹੁੰਦੀ ਦਾਸੀ। ਕਹਿੰਦੀ, ਫਿਰ ਮਾਸੀ ਤਾਂ ਹੁੰਦੀ ਆ ਬਰਸੀ। ਉਹ ਕਹਿੰਦਾ, ਮੈਂ ਵੀ ਜਾਣਦਾ ਤੀ ਇਹ ਜਿਹੜੀ ਗੱਲ ਤੂੰ ਕਰਦੀ ਐ, ਮੈਨੂੰ ਪਹਿਲਾਂ ਪਤਾ ਤੀ। ਪਰ ਕਹਿੰਦਾ, ਜੇ ਕਿਸੇ ਨੂੰ ਟੋਆ ਪੱਟਾਂਗੇ ਤਾਂ ਆਪ ਡਿੱਗਾਂਗੇ, ਟੋਆ ਨਾ ਪੱਟੋ ਕਿਸੇ ਖਾਤਰ। ਜੇ ਰਸਤਾ ਸਾਫ਼ ਰੱਖਾਂਗੇ ਤਾਂ ਆਪ ਵੀ ਸਾਫ਼ ਤੁਰਾਂਗੇ। ਕਹਿੰਦਾ, ਅੱਖ ਭੰਨਣ ਵਾਲੀ ਗੱਲ ਨਾ ਕਰਿਆ ਕਰ ਤੂੰ, ਵੀ ਫਲਾਣੇ ਦੀ ਅੱਖ ਫੁੱਟ ਜੇ ਜਾਂ ਮੇਰੀ ਫੁੱਟ ਜੇ ਜਾਂ ਉਹਦੀਆਂ ਦੋ ਫੁੱਟ ਜਾਣ, ਉਹ ਕੰਮ ਨਹੀਂ ਹੁੰਦਾ। ਕਹਿੰਦਾ, ਬੁਰਾ ਸੋਚਣ ਵਾਲਾ ਤਾਂ ਬੁਰੇ ਪਾਸੇ ਜਾਂਦਾ ਹੁੰਦਾ ਹੈ। ਲੈ ਇਹਨੂੰ ਹੁਣ ਬੰਦ ਕਰ।